ਕਾਸਟਿਕ ਨਾਲ ਪਹਿਲਾਂ ਇਹਨੂੰ ਸਾਫ਼ ਕੀਤਾ ਹੈਗਾ ਹੈ, ਫਿਰ ਇਹ 'ਤੇ ਚੜ੍ਹਾਵਾਂਗੇ ਕਲੀ। ਹੁਣ ਇਹਦੀ ਭਾਂਡੇ ਦੀ ਸਫਾਈ ਹੋ ਰਹੀ ਹੈਗੀ। ਵਾਹ ਜੀ। ਸਾਰੇ ਭਾਂਡੇ ਦੀ ਸਫਾਈ ਕਰ ਰਹੇ ਨੇ। ਪਾਂਡੇ ਕਲਿ ਹੋ ਰਹੇ ਨੇ। ਫਿਰ ਇਹਦੇ ਤੇ ਕਲੀ ਫਿਰ ਰਹੀ ਹੈ, ਸੁਹਾਗਾ ਫਿਰ ਰਿਹਾ। ਹਲੇ ਕਲੀ ਫੇਰਨੀ ਹੈ ਇਹਦੇ ਤੇ। ਆਹ ਫਿਰ ਰਹੀ ਹੁਣ ਇਹਦੇ ਅੰਦਰ ਕਲੀ। ਬਾਈ ਫੇਰ ਰਿਹਾ ਹੈਗਾ ਇਹਦੇ ਅੰਦਰ ਕਲੀ, ਫਿਰ ਸੁਹਾਗਾ, ਕਲੀ ਫੇਰ ਕੇ ਉੱਤੇ ਸੁਹਾਗਾ ਫੇਰਿਆ ਜਾਂਦਾ ਹੈਗਾ ਕਲੀ ਚੜ੍ਹਾਉਣ ਵਾਸਤੇ। ਕਿਆ ਬਾਤ ਹੈ ਜੀ। ਹੁਣ ਆ ਰਹੀ ਹੈ ਇਹਦੇ ਤੇ ਫਿਨਿਸ਼ਿੰਗ, ਕਲੀ ਫੇਰ ਰਹੇ ਹਾਂ ਆਪਾਂ ਇਹਦੇ ਤੇ। ਆਹ ਹੋ ਗਈ ਸਾਫ਼। ਤੇ ਇਹਨੂੰ ਰੱਖਾਂਗੇ ਪਾਣੀ। ਦੇਖ ਸਕਦੇ ਹੋ ਇਹਦਾ ਰੰਗ ਪਹਿਲੇ ਨਾਲੋਂ ਕਿੰਨਾ ਰੰਗ ਵਧੀਆ ਹੋ ਗਿਆ ਕਲੀ ਫੇਰ ਕੇ। ਹੁਣ 5 ਸਾਲ ਇਹਨੂੰ ਲੋੜ ਨਹੀਂ ਹੈਗੀ। ਵਾਹ ਜੀ ਵਾਹ। ਇਹ ਵੀ ਕਰਾਂਗੇ ਆਪਾਂ ਅੰਦਰੋਂ ਕਲੀ। ਇਹਦੇ ਤੇ ਫੇਰਿਆ ਸੁਹਾਗਾ।
जब कलर कराओगे फिर जब ही खुलेगा वो आगे।
ਆਹ ਦੇਖੋ ਜੀ ਅੰਦਰੋਂ ਇਹਦੀ ਕਲੀ।
चलो, आपकी मर्जी।
ਤੁਸੀਂ ਦੇਖ ਸਕਦੇ ਹੋ ਇਹਦੀ ਫਿਨਿਸ਼ਿੰਗ, ਕਲੀ ਹੋ ਚੁੱਕਾ ਆ।
बता देना फिर मेरे को। हाँ जी।
ਕਸ਼ਮੀਰ ਦੀਆਂ ਕਲੀ ਕਰਦੇ ਹੋਏ। ਸੋ ਹੁੱਕਾ, ਹੁੱਕੇ ਦਾ ਜਿਹੜਾ ਥੱਲੜਾ ਪਾਰਟ ਹੁੰਦਾ ਆ, ਸੋ ਹੁੱਕੇ ਦਾ ਥੱਲੜਾ ਜਿਹੜਾ ਪਾਰਟ ਹੈਗਾ ਆ, ਉਹਨੂੰ ਹੋ ਰਹੀ ਹੈ ਕਲੀ। ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਕਲੀ ਦਾ ਆਨੰਦ ਮਾਣਦੇ ਹੋਏ ਦੇਖਦੇ ਹੋ, ਕਿਆ ਬਾਤ ਹੈ। ਪਹਿਲਾਂ ਕਾਸਟਿਕ ਨਾਲ ਇਹਨੂੰ ਸਾਫ਼ ਕੀਤਾ ਹੈਗਾ, ਹੁਣ ਇਹਦੇ ਤੇ ਕਲੀ ਚੜ੍ਹਾਉਣ ਵਾਸਤੇ ਇਹਨੂੰ ਗਰਮ ਕਰ ਰਹੇ ਹਾਂ। ਸੋ ਇਹ ਹੁੱਕੇ ਦਾ ਹੈਗਾ ਥੱਲੜਾ ਪਾਰਟ। ਸੋ ਭਾਈ ਸਾਹਿਬ ਕਲੀ ਚੜ੍ਹਾਉਂਦੇ ਹੋਏ। ਇਹਨੂੰ ਰਗੜ ਰਹੇ ਆ, ਕਲੀ ਚੜ੍ਹਾ ਰਹੇ ਆ ਇਹਨੂੰ ਟੌਪ ਤੇ, ਫਿਰ ਥੱਲੇ ਉੱਤੋਂ। ਵਾਹ ਜੀ ਵਾਹ, ਕਿਆ ਚਮਕ ਆ ਹੁਣ ਕਲੀ ਨੇ ਇਹਨੂੰ ਦੇ ਦਿੱਤੀ ਹੈਗੀ। ਵਾਹ ਜੀ ਵਾਹ।
ਸੋ ਹੁਣ ਇਹਨੂੰ ਆਹ ਹੁੱਕਾ ਤਿਆਰ ਹੋ ਗਿਆ ਹੈਗਾ, ਕਲੀ ਹੋ ਚੁੱਕੀ ਆ, ਬਾਈ ਸਾਹਿਬ ਨੇ ਕਰ ਦਿੱਤੀ ਹੈਗੀ ਆ। ਸੋ ਹੁਣ ਇਹ ਲੱਗਣਗੇ ਟਾਂਕੇ ਨੂੰ ਥੱਲੇ ਬੇਸ ਨੂੰ।
फिर कर लो फिर। चले पुल पार भाई।
ਲਓ ਜੀ, ਹੁਣ ਲੱਗਾ ਇਹਨੂੰ ਟਾਂਕਾ ਲੱਗਣ।
मुझे लगे सीन देने
ਇਹ ਲੱਗ ਰਿਹਾ ਟਾਂਕਾ।
इधर ਨੂੰ ਦਿਖਾ ਦੇ ਬਈ ਥੋੜਾ ਜਿਹਾ ਕਰਕੇ।
ਇੱਥੋਂ ਹੁਣ ਪਾਣੀ ਨਹੀਂ ਲੀਕ ਕਰੂੰਗਾ ਨਾ ਭਾਜੀ?
ਹਾਂਜੀ ਹਾਂਜੀ, ਬੰਦ ਹੋ ਜਾਣਾ ਇਹਨੇ।
ਬੰਦ ਹੋ ਗਿਆ ਜੀ ਹੁਣ। ਇਹ ਕਲੀ ਲਾ ਦਿੱਤੀ ਹੈਗੀ।
रुकना नहीं उस्ताद, इसमें छोटा वो लगाना था आपको ये।
ਸੋ ਕਲੀ ਨਾ ਬੇਸ ਨੂੰ ਟਾਂਕਾ ਲੱਗ ਰਿਹਾ ਹੋਇਆ ਕਲੀ ਦੇ ਨਾਲ। ਸੋ ਚੈਕਿੰਗ
क्या
और नहीं
ਚੈੱਕ ਕਰ ਰਹੇ ਭਾਈ ਸਾਹਿਬ, ਟਾਂਕਾ ਠੀਕ ਲੱਗਾ ਕਿ ਨਹੀਂ। ਸੋ ਟਾਂਕਾ ਫਸਟ ਕਲਾਸ ਲੱਗ ਚੁੱਕਾ। ਸੋ ਫਾਈਨਲ ਚੈੱਕ ਹੋ ਰਿਹਾ ਹੈਗਾ ਆ।
ਓਕੇ।
ਓਕੇ। ਸੋ ਤੁਸੀਂ ਦੇਖ ਸਕਦੇ ਹੋ
ਲੁਧਿਆਣਾ ਜਲੰਧਰ ਹੈ ਕੌਣ?
ਕਲੀ ਲੱਗ ਚੁੱਕਾ ਹੈ ਫਾਈਨਲ।
ਗੁਰਦੁਆਰਾ ਨਾ।
ਸੋ ਆ ਭਾਈ ਸਾਹਿਬ ਨੇ ਕਲੀ ਕਰਦੇ ਨੇ।